ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 29 ਕੁੰਡੇ ਪਾਏ ਆ ਜੀ। ਤੇ ਆਪਾਂ 29 ਕੁੰਡੇ ਪਾ ਕੇ ਤੇ ਆਪਾਂ ਇੰਨਾ ਸਾਰਾ ਬਾਰਡਰ ਬਣਾ ਲਿਆ ਸੀਗਾ ਜੀ। ਤੇ ਕੋਈ ਵੀ ਕੋਟੀ ਸਵੈਟਰ ਬਣਾਉਣਾ ਹੈ ਆਪਾਂ ਆਪਣੇ ਕੁੰਡੇ ਪਾ ਕੇ ਤੇ ਬਾਰਡਰ ਤਾਂ ਆਪਾਂ ਬਣਾਉਂਦੇ ਆ, ਤਾਂ ਆਪਾਂ ਇਹ ਤੇ ਡਿਜ਼ਾਈਨ ਸਟਾਰਟ ਕਰਾਂਗੇ। ਉੱਪਰ ਇੱਕ ਸਿਲਾਈ ਆਪਾਂ ਸਿੱਧੀ ਜਿਹੜੀ ਕੱਢਦੇ ਹੁੰਦੇ ਆ, ਉਹ ਵੀ ਬਣਾ ਲਈ ਆਪਾਂ। ਤੇ ਡਿਜ਼ਾਈਨ ਬਹੁਤ ਸੋਹਣਾ ਹੈ ਜੀ। ਤੇ ਆਪਾਂ ਇਹ ਡਿਜ਼ਾਈਨ ਬਣਾਵਾਂਗੇ ਜੀ ਦੋ ਰੰਗ 'ਚ, ਤੇ ਤੁਸੀਂ ਇੱਕ ਰੰਗ 'ਚ ਵੀ ਬਣਾ ਸਕਦੇ ਹੋ, ਤੇ ਆਪਾਂ ਤੁਹਾਨੂੰ ਇਹ ਦੋ ਰੰਗ 'ਚ ਬਣਾ ਕੇ ਦੱਸਾਂਗੇ, ਕਿਉਂਕਿ ਜੇ ਹੁਣ ਆਪਣੇ ਕੋਲੇ ਸਰਦੀਆਂ ਦੀਆਂ ਕੋਟੀਆਂ ਸਵੈਟਰਾਂ ਬਣਾਈਆਂ ਆਪਾਂ, ਆਪਣੇ ਕੋਲੇ ਬਚੀ ਹੋਈ ਉੱਨ ਬਹੁਤ ਪਈ ਹੁੰਦੀ ਹੈ, ਤਾਂ ਆਪਾਂ ਇਹਦੇ ਵਿੱਚ ਜਿਹੜੀ ਆਪਣੇ ਕੋਲੇ ਰੰਗਦਾਰ ਉੱਨ ਪਈ ਹੁੰਦੀ, ਆਪਾਂ ਉਹ ਲਾ ਕੇ ਤਾਂ ਕੋਟੀ ਸਵੈਟਰ ਬਹੁਤ ਸੋਹਣਾ ਬਣਾ ਸਕਦੇ ਹਾਂ। ਗੂੜ੍ਹੇ ਫਿੱਕੇ ਰੰਗ ਸਾਰੇ ਪਾ ਕੇ ਬਹੁਤ ਸੋਹਣਾ ਡਿਜ਼ਾਈਨ ਬਣਦਾ ਜੀ, ਤੇ ਬਹੁਤ ਹੀ ਪਿਆਰਾ ਲੱਗਦਾ ਤੇ ਜਲਦੀ ਵੀ ਬਹੁਤ ਬਣਦਾ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ, ਦੂਜਾ ਕੁੰਡਾ ਆਪਾਂ ਬਣਾਵਾਂਗੇ ਜੀ ਉਲਟਾ, ਇੱਕ ਕੁੰਡਾ ਸਿੱਧਾ, ਇੱਥੇ ਵਲ ਪਾ ਕੇ ਤੇ ਆਪਾਂ ਇਸ ਤਰ੍ਹਾਂ ਕੁੰਡਾ ਉਲਟਾਵਾਂਗੇ ਤੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ ਜੀ, 2, 3, ਇੱਕ ਕੁੰਡਾ ਸਿੱਧਾ, ਫਿਰ ਤਿੰਨ ਕੁੰਡੇ ਉਲਟੇ, 1, 2, 3। ਧਾਗਾ ਪਿੱਛੇ ਕਰਾਂਗੇ। ਇਸ ਤਰ੍ਹਾਂ ਸਿਲਾਈ ਪਾ ਕੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਇਸ ਕੁੰਡੇ ਤੇ ਆਪਾਂ ਵਲ ਪਾ ਕੇ ਇਹਨੂੰ ਸਿੱਧਾ ਬਣਾ ਲਵਾਂਗੇ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਆਹ ਕੁੰਡਾ ਇਸ ਤਰ੍ਹਾਂ ਉਲਟਾਵਾਂਗੇ, ਦੋਵਾਂ ਦਾ ਇੱਕ ਕਰਾਂਗੇ, ਧਾਗਾ ਆਪਣੇ ਵੱਲ ਹੋਊਗਾ, ਇਸ ਤਰ੍ਹਾਂ ਦੋਵਾਂ ਦਾ ਇੱਕ ਕਰ ਦਾਂਗੇ। ਫਿਰ ਤਿੰਨ ਕੁੰਡੇ ਉਲਟੇ, 1, 2, 3, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਦੋ ਕੁੰਡਿਆਂ ਦਾ ਇਸ ਤਰ੍ਹਾਂ ਦੋਵਾਂ ਦਾ ਇੱਕ ਕਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਲਾਸਟ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਵਾਂਗੇ। ਆਪਾਂ ਸਿੱਧੀ ਸਿਲਾਈ ਬਣਾ ਲਈ ਹੈ ਜੀ। ਉਲਟੀ ਸਿਲਾਈ ਆਪਾਂ ਥੋੜ੍ਹੀ ਜਿਹੀ ਤੁਹਾਨੂੰ ਦੱਸ ਦਿੰਨੇ ਆ।
ਇੱਕ ਕੁੰਡਾ ਸਿੱਧਾ, 1, 2, 3 ਕੁੰਡੇ ਉਲਟੇ ਤੇ ਆ ਜਿਹੜੇ 3 ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਹੁਣ ਆਪਣੇ ਕੋਲ ਜਿਵੇਂ ਦੇ ਕੁੰਡੇ ਹੈਗੇ ਆਪਾਂ ਉਲਟੀ ਸਿਲਾਈ 'ਚ ਉਸੇ ਤਰ੍ਹਾਂ ਦੇ ਕੁੰਡੇ ਬਣਾਉਣੇ ਆ, ਉਲਟਿਆਂ ਤੇ ਉਲਟੇ, ਸਿੱਧਿਆਂ ਤੇ ਸਿੱਧੇ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਸੀ। ਹੁਣ ਆਪਾਂ ਫਿਰ ਤੋਂ ਸਿੱਧੇ ਪਾਸੇ ਆ ਗਏ। ਸਿੱਧੇ ਪਾਸੇ ਆਪਾਂ ਫਸਟ ਵਾਲਾ ਕੁੰਡਾ ਤਾਰਾਂਗੇ, ਦੂਜਾ ਕੁੰਡਾ ਉਲਟਾ ਬਣਾਵਾਂਗੇ। ਅੱਗੇ ਆਪਾਂ ਦੋ ਕੁੰਡੇ ਬਣਾਵਾਂਗੇ ਜੀ ਸਿੱਧੇ, ਫਿਰ ਵਲ ਪਾ ਕੇ ਆਹ ਕੁੰਡਾ ਇਸ ਤਰ੍ਹਾਂ ਸਿੱਧਾ ਕਰਾਂਗੇ ਤੇ ਅਗਲਾ ਉਲਟਾ ਕੁੰਡਾ ਇਹਦੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਦੋ ਕੁੰਡੇ ਉਲਟੇ, ਪਹਿਲਾਂ ਆਪਾਂ ਤਿੰਨ ਬਣਾਏ ਸੀ, ਹੁਣ ਆਪਾਂ ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਅੱਗੇ ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਇਹਨਾਂ ਦੋਵਾਂ ਦਾ ਇੱਕ ਕਰਾਂਗੇ, ਇੱਧਰੋਂ ਪਾਵਾਂਗੇ ਸਿਲਾਈ। ਵਲ ਪਾ ਕੇ ਇੱਕ ਕੁੰਡਾ ਸਿੱਧਾ, 2, 3, ਫਿਰ ਵਲ ਪਾ ਕੇ ਦੋਵਾਂ ਦਾ ਇੱਕ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਇੱਥੇ ਵਲ ਪਾ ਕੇ ਫਿਰ ਆਪਾਂ ਕੁੰਡਾ ਵਧਾ ਲਵਾਂਗੇ। ਅੱਗੇ ਆਪਾਂ ਹੁਣ ਤੁਹਾਨੂੰ ਆਹ ਇੱਥੋਂ ਤੱਕ ਬਣਾ ਕੇ ਫਿਰ ਮਿਲਦੇ ਹਾਂ। ਸਾਰੀਆਂ ਸਲਾਈਆਂ ਇਸੇ ਤਰ੍ਹਾਂ ਹੀ ਬਣਾਉਣੀਆਂ ਜਿਵੇਂ ਆਪਾਂ ਹੁਣ ਬਣਾਈਆਂ, ਤੇ ਆਪਾਂ ਬਣਾ ਕੇ ਜਿੱਥੋਂ ਤੱਕ ਆਪਣਾ ਇਹ ਕਲਰ ਵਾਈਟ ਬਣੂਗਾ ਉੱਥੋਂ ਤੱਕ ਬਣਾ ਕੇ ਫਿਰ ਮਿਲਦੇ ਹਾਂ। ਲਓ ਜੀ, ਆਪਾਂ ਬਣਾ ਲਈਆਂ ਸਲਾਈਆਂ। ਹਾਲੇ ਆਪਣੀ ਚਿੱਟੀ ਇੱਕ ਸਿਲਾਈ ਹੋਰ ਰਹਿੰਦੀ ਹੈ। ਆਪਾਂ ਜਿਹੜੇ ਆਪਾਂ ਨੇ ਉਲਟੇ ਉਲਟੇ ਕੁੰਡੇ ਬਣਾਏ ਸੀ, ਆਹ ਤਿੰਨ ਆਪਾਂ ਹਾਲੇ ਇਹੀ ਘਟਾਏ ਆ। ਤੇ ਹੁਣ ਆਪਾਂ ਆਹ ਐਂਡ ਵਾਲੀ ਸਿਲਾਈ ਵੀ ਤੁਹਾਨੂੰ ਚਿੱਟੇ ਦੀ ਦਿਖਾ ਦਿੰਨੇ। ਕਈ ਵਾਰੀ ਐਂ ਭੁਲੇਖਾ ਲੱਗ ਜਾਂਦਾ ਵੀ ਉਤਲੀ ਲਾਸਟ ਵਾਲੀ ਸਿਲਾਈ ਕਿਵੇਂ ਬਣਾਈ ਆ। ਆਹ ਸੇਮ ਆਪਾਂ ਜਿਵੇਂ ਇੱਕ ਕੁੰਡਾ ਤਾਰਿਆ, ਇੱਕ ਉਲਟਾ, ਬਾਕੀ ਆਪਾਂ ਕੁੰਡੇ ਸਿੱਧੇ ਬਣਾਉਣੇ ਆ। ਇੱਥੇ ਆਪਾਂ ਵਲ ਪਾਵਾਂਗੇ। ਜਿਹੜੇ ਹੁਣ ਆਪਣੇ ਕੋਲੇ ਆਹ ਵਾਲੇ ਤਿੰਨ ਕੁੰਡੇ ਆ, ਇਹਨਾਂ ਨੂੰ ਵੀ ਆਪਾਂ ਘਟਾਉਣਾ, ਇਹਨਾਂ ਨੂੰ ਇਸ ਤਰ੍ਹਾਂ ਕਰਾਂਗੇ।
ਤਿੰਨਾਂ ਦਾ ਇੱਕ ਇਹਨਾਂ ਦਾ ਇਸ ਤਰ੍ਹਾਂ ਕਰ ਦੇਵਾਂਗੇ। ਆਹ ਵਾਲਾ ਕੁੰਡਾ ਜਿਹੜਾ ਆਪਣਾ ਆਪਾਂ ਉੱਪਰ ਲੈ ਆਉਣਾ, ਫਿਰ ਵਲ ਪਾ ਕੇ ਬਾਕੀ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ ਸਾਰੇ। ਅਤੇ ਕੁੰਡੇ ਵੀ ਆਪਾਂ ਤੁਹਾਨੂੰ ਦੱਸ ਦਿੰਦੇ, ਵਲ ਪਾਇਆ ਹੋਇਆ ਕੁੰਡਾ ਤਾਂ ਵਲ ਪਾ ਕੇ ਆਪਾਂ ਤਿੰਨ ਕੁੰਡੇ ਬਣਾਏ, 4, 5, 6, 7, 8, 9। ਤੇ ਫਿਰ ਆਪਣੇ ਆਹ ਵਾਲਾ ਆ ਗਏ, ਇਸ ਤਰ੍ਹਾਂ ਲਵਾਂਗੇ ਇਹਨਾਂ ਨੂੰ। ਇਹ ਜਿਵੇਂ ਵੀ ਤੁਸੀਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਸੇ ਤਰ੍ਹਾਂ ਹੀ ਲੈ ਸਕਦੇ ਹੋ ਧਾਗਾ। ਬਸ ਆਪਾਂ ਜਿਹੜਾ ਵਿਚਾਲੜਾ ਕੁੰਡਾ ਉਹ ਉੱਪਰ ਲੈ ਕੇ ਆਉਣਾ, ਫਿਰ ਵਲ ਪਾ ਕੇ ਅਗਲੇ ਕੁੰਡੇ ਆਪਾਂ ਸਿੱਧੇ ਬਣਾ ਲੈਂਦੇ ਹਾਂ। ਇੱਕ ਕੁੰਡਾ ਉਲਟਾ। ਹੁਣ ਆਪਾਂ ਇੱਥੇ ਇਹ ਜਿਹੜੀਆਂ ਚਿੱਟੀਆਂ ਸਲਾਈਆਂ ਜਿਹੜੀਆਂ ਆਪਾਂ ਹੁਣ ਇੱਥੋਂ ਤੱਕ ਹੀ ਪਾਵਾਂਗੇ। ਹੁਣ ਆਪਾਂ ਦੂਜਾ ਕਲਰ ਲਾਵਾਂਗੇ ਤਾਂ ਆਪਾਂ ਹੁਣ ਉਲਟੀ ਸਾਈਡ ਤੋਂ ਲਾ ਲਵਾਂਗੇ ਜੀ, ਕਿ ਆਪਣੀਆਂ ਸਲਾਈਆਂ ਇਹ ਸਾਰੀਆਂ ਸਿੱਧੀਆਂ ਬਣਨਗੀਆਂ। ਤੇ ਆਪਾਂ ਉਲਟੀ ਸਾਈਡ ਤੋਂ ਜਿਹੜਾ ਜਿਹੜਾ ਵੀ ਕਲਰ ਆਪਾਂ ਲਾਉਣਾ ਉਹ ਲਾ ਲਵਾਂਗੇ। ਇੱਕ ਕੁੰਡਾ ਤਾਰ ਲਿਆ ਆਪਾਂ, ਇੱਕ ਕੁੰਡਾ ਉਲਟਾ, ਬਾਕੀ ਆਪਣੀ ਸਾਰੀ ਸਿਲਾਈ ਹੁਣ ਸਿੱਧੀ ਆਹ ਉਲਟੀ ਬਣੂਗੀ ਜੀ। ਉਲਟੀ ਉਲਟੀ ਬਣੂਗੀ ਜੀ। ਹਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ ਤੇ ਹੁਣ ਆਪਾਂ ਡਿਜ਼ਾਈਨ ਸਟਾਰਟ ਕਰਦੇ ਹਾਂ। ਡਿਜ਼ਾਈਨ ਆਪਣਾ ਸੇਮ ਉਸੇ ਤਰ੍ਹਾਂ ਹੀ ਸਟਾਰਟ ਹੋਊਗਾ। ਇੱਕ ਕੁੰਡਾ ਤਾਰਿਆ, ਇੱਕ ਉਲਟਾ, ਇੱਕ ਸਿੱਧਾ, ਵਲ ਪਾ ਕੇ ਇਹ ਦੋਵਾਂ ਦਾ ਇੱਕ, ਕਿ ਤਿੰਨ ਕੁੰਡੇ ਉਲਟੇ, 1, 2, 3। ਹੁਣ ਆਪਾਂ ਆਹ ਵਾਲਾ ਕੁੰਡਾ ਜਿਹੜਾ ਇੱਥੇ ਆਪਾਂ ਕੁੰਡੇ ਵਧਾਉਣੇ ਆ। ਆਪਾਂ ਕੁੰਡਾ ਧਾਗਾ ਇੱਧਰ ਹੀ ਰੱਖਾਂਗੇ ਤੇ ਆਪਾਂ ਇਸ ਤਰ੍ਹਾਂ ਬਣਾ ਲਵਾਂਗੇ ਜੀ। ਫਿਰ ਆਪਾਂ ਧਾਗਾ ਇੱਧਰ ਕਰਾਂਗੇ, ਆਹ ਕੁੰਡਾ ਇਸ ਤਰ੍ਹਾਂ ਉਲਟਾ ਕੇ ਦੋਵਾਂ ਦਾ ਇੱਕ, ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਉਲਟੇ, 1, 2, 3। ਆਹ ਵਿਚਾਲੜਾ ਕੁੰਡਾ ਆ ਗਿਆ, ਇਹਨੂੰ ਆਪਾਂ ਫਿਰ ਸਿੱਧਾ ਬਣਾ ਲੈਣਾ। ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਉਲਟੇ, 1, 2, 3। ਧਾਗਾ ਪਿੱਛੇ ਕਰਾਂਗੇ, ਆਹ ਵਾਲਾ ਕੁੰਡਾ ਲੈ ਕੇ ਇਸ ਤਰ੍ਹਾਂ ਦੋਵਾਂ ਦਾ ਇੱਕ, ਧਾਗਾ ਆਪਣੇ ਵੱਲ ਕਰਾਂਗੇ, ਇਹ ਕੁੰਡਾ ਸਿੱਧਾ ਬਣਾ ਲਾਂਗੇ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋਵਾਂ ਦਾ ਇੱਕ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਇੱਕ ਉਲਟਾ। ਬਸ ਇਸੇ ਤਰ੍ਹਾਂ ਆਪਾਂ ਇਹ ਸਲਾਈਆਂ ਹੁਣ ਜਿਵੇਂ ਨੀਚੇ ਆਹ ਪਾਈਆਂ, ਬਸ ਇਸੇ ਤਰ੍ਹਾਂ ਹੀ ਬਣਾਉਂਦੇ ਜਾਵਾਂਗੇ। ਸਲਾਈਆਂ ਨਹੀਂ ਮੈਂ ਗਿਣੀਆਂ ਜੀ, ਅਤੇ ਬਸ ਇੰਨਾ ਡਿਜ਼ਾਈਨ ਬਣਦਾ ਜਾਊਗਾ। ਹੁਣ ਇਹ ਇੰਨੇ ਹੀ ਇਹ ਸਲਾਈਆਂ ਇਸ ਰੰਗ ਦੀਆਂ ਬਣਾ ਲਵਾਂਗੇ। ਫਿਰ ਭਾਵੇਂ ਤੁਸੀਂ ਆਹ ਵਾਲਾ ਜਿਹੜਾ ਬੇਸ ਕਲਰ ਰੱਖਿਆ ਹੁੰਦਾ ਇਹ ਪਾ ਕੇ ਉੱਪਰ ਹੋਰ ਰੰਗ ਲਾ ਕੇ ਅਤੇ ਤੁਸੀਂ ਬਣਾ ਸਕਦੇ ਹੋ। ਬਾਕੀ ਦੋ ਰੰਗ ਦਾ ਬਣਾਉਣਾ ਤਾਂ ਇੰਨਾ ਬਣਾ ਕੇ ਉੱਪਰ ਚਿੱਟਾ ਲਾ ਲਵੇ। ਅਤੇ ਆਪਾਂ ਤੁਹਾਨੂੰ ਦੂਜੇ ਰੰਗ 'ਚ ਬਣਿਆ ਦਿਖਾਉਂਦੇ ਹਾਂ ਥੋੜ੍ਹਾ ਜਿਹਾ। ਦੇਖੋ ਜੀ, ਆਪਾਂ ਦੋ ਕਲਰ ਦਾ ਬਣਾਇਆ ਸੀਗਾ। ਦੇਖੋ ਕਿੰਨਾ ਸੋਹਣਾ ਲੱਗਦਾ। ਅਤੇ ਆਪਾਂ ਇਸ ਤਰ੍ਹਾਂ ਬਚੇ ਖੁਚੇ ਜਿਹੜੇ ਆਪਣੇ ਕੋਲੇ ਹੁਣ ਜਿਵੇਂ ਆਪਾਂ ਇਹ ਵੀ ਦੋ ਰੰਗ ਦਾ ਬਣਾਇਆ, ਅਤੇ ਇਹਦੇ ਵਿੱਚ ਤੁਸੀਂ ਇੱਥੇ ਵੀ ਰੰਗ ਆਹ ਪਾ ਸਕਦੇ ਹੋ ਜਾਂ ਹੋਰ ਵੀ ਪਾ ਸਕਦੇ ਹੋ, ਜਾਂ ਇਹਨਾਂ ਵਾਲੇ ਥਾਂ 'ਤੇ ਜਿਵੇਂ ਆਹ ਤਾਂ ਬਾਰਡਰ ਵਾਲਾ, ਅਤੇ ਦੋ ਤਿੰਨ ਰੰਗ ਲਾ ਕੇ ਵੀ ਬਣਾ ਸਕਦੇ ਹਾਂ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਅਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ, ਕਮੈਂਟ ਵੀ ਜ਼ਰੂਰ ਕਰ ਦਿਓ ਸੋਹਣਾ ਜਿਹਾ ਵਧੀਆ ਜਿਹਾ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।